ਸਾਡੇ ਕੋਈ ਵੀ ਬੇਬੀ ਨਹੀਂ ਸੀ ਹੈਗਾ। ਬਹੁਤ ਸਾਰੇ ਡਾਕਟਰਾਂ ਨੂੰ ਦਿਖਾਇਆ ਔਰ ਪਰਮੇਸ਼ਰ ਨੇ ਉਹਨਾਂ ਪ੍ਰਾਰਥਨਾਵਾਂ ਦਾ ਉੱਤਰ ਸਾਡੇ ਜੀਵਨ 'ਚ ਦੇ ਦਿੱਤਾ ਹੈ।
ਪਰਮੇਸ਼ਵਰ ਨੇ ਨੌਂ ਸਾਲਾਂ ਬਾਅਦ ਅੱਠ ਸਾਲ ਕੰਪਲੀਟ ਕਰੇ, ਨੌਵੇਂ ਸਾਲ ਚ ਪਰਮੇਸ਼ਵਰ ਨੇ ਸਾਨੂੰ ਆਸ਼ੀਸ਼ ਦਿੱਤੀ ਹੈ।
ਤੇ ਪ੍ਰਾਰਥਨਾਵਾਂ ਦਾ ਉੱਤਰ
ਅਸੀਂ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ ਆਖਦੇ ਹਾਂ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਕੀ।
ਭਰਾਵਾਂ ਨੂੰ ਜੈ ਮਸੀਹ ਦੀ।
ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਰ ਨੇ ਸੁੰਦਰ ਮੌਕਾ ਦਿੱਤਾ, ਸੁੰਦਰ ਸਮਾਂ ਦਿੱਤਾ ਕਿ ਅਸੀਂ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਦੇਣ ਵਾਲੇ ਹੋ ਸਕੇ ਹਾਂ। ਪਿਤਾ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਸਾਡੀ ਮੈਰਿਜ ਨੂੰ ਅੱਠ ਸਾਲ ਹੋ ਚੁੱਕੇ ਸੀ ਤੇ ਸਾਡੇ ਕੋਲ ਕੋਈ ਵੀ ਬੇਬੀ ਨਹੀਂ ਸੀ ਹੈਗਾ ਤੇ ਅਸੀਂ ਬਹੁਤ ਸਾਰੀਆਂ ਡਾਕਟਰਾਂ ਕੋਲ ਵੀ ਗਏ, ਬਹੁਤ ਸਾਰੇ ਡਾਕਟਰਾਂ ਕੋਲੋਂ ਵੀ ਦਿਖਾਇਆ ਤੇ ਡਾਕਟਰ ਵੀ ਕਹਿਣ ਲੱਗੇ ਕਿ ਤੁਹਾਡੇ ਸਰੀਰ 'ਚ ਕੋਈ ਵੀ ਕਮੀ ਕਮਜ਼ੋਰੀ ਨਹੀਂ ਹੈ ਤੇ ਅਸੀਂ ਕਿਸ ਚੀਜ਼ ਦਾ ਇਲਾਜ ਕਰੀਏ, ਤੁਸੀਂ ਤੰਦਰੁਸਤ ਹੋ, ਨੋਰਮਲ ਹੋ ਤੇ ਇਸ ਕਰਕੇ ਤੁਸੀਂ ਜਿਹਨੂੰ ਮੰਨਦੇ ਜੇ ਉਹਦੇ ਅੱਗੇ ਹੀ ਅਰਦਾਸ ਬੇਨਤੀ ਕਰੋ, ਉਹੀ ਸਭ ਕੁਝ ਕਰ ਸਕਦਾ ਹੈ। ਤੇ ਇਸ ਕਰਕੇ ਅਸੀਂ ਬਹੁਤ ਜਗ੍ਹਾਵਾਂ ਤੇ ਆਪਣੀਆਂ ਪ੍ਰੇਅਰ ਰਿਕੁਐਸਟਾਂ ਦਿੱਤੀਆਂ ਔਰ ਸਾਡੇ ਵਾਸਤੇ ਬਹੁਤ ਸਾਰੀਆਂ ਦੁਆਵਾਂ ਕੀਤੀਆਂ ਗਈਆਂ ਔਰ ਪਰਮੇਸ਼ਰ ਨੇ ਉਹਨਾਂ ਦੁਆਵਾਂ ਦਾ, ਪ੍ਰਾਰਥਨਾਵਾਂ ਦਾ ਉੱਤਰ ਸਾਡੇ ਜੀਵਨ 'ਚ ਦਿੱਤਾ। ਔਰ ਇਸ ਨੌਵੇਂ ਸਾਲ 'ਚ ਸਾਡੀ ਮੈਰਿਜ ਨੂੰ ਨੌਵਾਂ ਸਾਲ ਲੱਗ ਚੁੱਕਿਆ ਹੈ ਔਰ ਇਸ ਨੌਵੇਂ ਸਾਲ 'ਚ ਪਰਮੇਸ਼ਰ ਨੇ ਸਾਨੂੰ ਆਸ਼ੀਸ਼ ਤੇ ਬਰਕਤ ਦੇ ਨਾਲ ਬਲੈਸ ਕੀਤਾ ਹੈ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਔਰ ਅਸੀਂ ਇੱਕ ਗਰੁੱਪ ਨਾਲ ਜੁੜੇ ਹੋਏ ਹਾਂ, Jesus Army ਦੇ ਗਰੁੱਪ ਨਾਲ, ਜੋ ਪਰਮੇਸ਼ਰ ਦੇ ਦੁਆਰਾ ਖੋਲ੍ਹਿਆ ਗਿਆ ਹੈ। ਔਰ ਉਸ ਗਰੁੱਪ 'ਚ ਸਾਨੂੰ ਪ੍ਰਾਰਥਨਾ ਕਰਨਾ ਕਰਨ ਦਾ ਮੌਕਾ ਦਿੱਤਾ ਜਾਂਦਾ ਸੀ ਕਿ ਜਿਨ੍ਹਾਂ ਲੋਕਾਂ ਕੋਲ ਔਲਾਦ ਨਹੀਂ ਹੈ, ਜੋ ਬਿਮਾਰ ਨੇ, ਪਰੇਸ਼ਾਨ ਨੇ, ਦੁਖੀ ਨੇ, ਉਹਨਾਂ ਦੇ ਲਈ ਪ੍ਰਾਰਥਨਾ ਕਰਨ ਦਾ ਸਾਨੂੰ ਮੌਕਾ ਦਿੱਤਾ ਜਾਂਦਾ ਸੀ। ਪ੍ਰਾਰਥਨਾ ਕਰਦੇ ਸੀ ਤੇ ਪਰਮੇਸ਼ਰ ਨੇ, ਅਸੀਂ ਉਹਨਾਂ ਦੇ ਲਈ ਪ੍ਰਾਰਥਨਾ ਕਰਦੇ ਸੀ ਔਰ ਪਰਮੇਸ਼ਰ ਨੇ ਸਾਡੀ ਪ੍ਰਾਰਥਨਾ ਨੂੰ ਵੀ ਸੁਣਿਆ ਔਰ ਪਰਮੇਸ਼ਰ ਨੇ ਸਾਡੇ ਜੀਵਨ 'ਚ ਜੋ ਸ਼ਰਮਿੰਦਗੀ ਸੀ ਉਸ ਸ਼ਰਮਿੰਦਗੀ ਨੂੰ ਦੂਰ ਕੀਤਾ ਹੈ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਜਿਸ ਤਰ੍ਹਾਂ ਪਰਮੇਸ਼ਰ ਨੇ ਸਾਡੀ ਸ਼ਰਮਿੰਦਗੀ ਨੂੰ ਦੂਰ ਕੀਤਾ ਹੈ ਔਰ ਸਾਡੇ ਵਰਗੇ ਭੈਣ ਭਰਾ ਜੋ ਹੋਰ ਵੀ ਨੇ, ਉਹਨਾਂ ਦੀ ਸ਼ਰਮਿੰਦਗੀ ਨੂੰ ਵੀ ਦੂਰ ਕਰੇ ਔਰ ਉਹਨਾਂ ਦੇ ਵਿਸ਼ਵਾਸ ਨੂੰ ਹੋਰ ਵੀ ਜ਼ਿਆਦਾ ਮਜ਼ਬੂਤ ਬਣਾਏ। ਉਹ ਇੱਧਰ ਉੱਧਰ ਨਾ ਡੋਲਣ, ਨਾ ਭਟਕਣ, ਨਾ ਦੂਸਰੇ ਕੰਮਾਂ 'ਚ ਪੈਣ, ਆਪਣੇ ਪਰਮੇਸ਼ਰ ਵੱਲ ਤੱਕਣ। ਉਹੀ ਹੀ ਸਭ ਕੁਝ ਕਰਨ ਵਾਲਾ ਪਰਮੇਸ਼ਰ ਹੈ ਔਰ ਉਹੀ ਸਭ ਕੁਝ ਕਰ ਸਕਦਾ ਹੈ। ਉਹਦੇ ਉੱਤੇ ਆਪਣਾ ਭਰੋਸਾ ਰੱਖੇ ਰਹਿਣ, ਉਹਦੇ ਅੱਗੇ ਅੜੇ ਤੇ ਖੜੇ ਰਹਿਣ, ਉਹੀ ਸਭ ਕੁਝ ਕਰਨ ਵਾਲਾ ਪਰਮੇਸ਼ਰ ਹੈ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਸਾਰੀ ਇੱਜ਼ਤ, ਮਹਿਮਾ, ਜਲਾਲ ਅਸੀਂ ਪਰਮੇਸ਼ਰ ਦੇ ਪਾਕ ਤੇ ਪਵਿੱਤਰ ਨਾਮ ਨੂੰ ਦਿੰਦੇ ਹੋਏ ਇਹ ਦੁਆ ਪਰਮੇਸ਼ਰ ਦੇ ਪਵਿੱਤਰ ਨਾਮ 'ਚ ਮੰਗ ਕੇ ਪਾ ਲੈਂਦੇ ਹਾਂ।
ਆਮੀਨ, ਆਮੀਨ। ਸਾਰੇ ਭੈਣ ਭਰਾਵਾਂ, ਅਸੀਂ ਕਾਫੀ ਟਾਈਮ ਤੋਂ ਅੱਠ ਸਾਲ ਸਾਡੀ ਮੈਰਿਜ ਨੂੰ ਹੋ ਚੁੱਕੇ ਨੇ, ਜਿਵੇਂ ਦੱਸਿਆ ਨਾ, ਤੇ ਨੌਵੇਂ ਸਾਲ 'ਚ ਪਰਮੇਸ਼ਵਰ ਨੇ ਸਾਨੂੰ ਆਸ਼ੀਸ਼ ਦਿੱਤੀ ਹੈ।
ਅਸੀਂ ਜੀਸਸ ਆਰਮੀ ਗਰੁੱਪ ਚਲਾਉਂਦੇ ਹਾਂ। ਅਸੀਂ ਜੋ ਰਾਤ ਨੂੰ ਨੌਂ ਵਜੇ ਤੋਂ ਲੈ ਕੇ ਸਾਢੇ ਦਸ, ਗਿਆਰਾਂ ਵੀ ਵੱਜ ਜਾਂਦੇ ਨੇ। ਅਸੀਂ ਇੱਕ ਸਾਲ ਤੋਂ ਸੇਵਾ ਕਰਦੇ ਪਏ ਹਾਂ। ਅਸੀਂ ਕਰਨੇ ਆ ਲੋਕਾਂ ਵਾਸਤੇ, ਹੋਰ ਵੀ ਕਿਸੇ ਬਿਮਾਰ ਭੈਣ ਭਰਾ ਵਾਸਤੇ। ਜਿਵੇਂ ਸਾਡੇ ਗਰੁੱਪ 'ਚ ਹੋਰ ਵੀ ਭੈਣਾਂ ਨੇ, ਉਹਨਾਂ 'ਚ ਅਸੀਂ ਵੀ ਸਾਂ ਇੱਕ ਵੀ ਸਾਡੇ ਕੋਲ ਬਲੈਸਿੰਗ ਨਹੀਂ ਸੀ ਤੇ ਅਸੀਂ ਵੀ ਲੋਕਾਂ ਲਈ ਪ੍ਰੇਅਰ ਕਰਨੇ ਸਾਂ। ਤੇ ਇਹ ਗਵਾਹੀ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਨੇ ਆ ਵੀ ਪਰਮੇਸ਼ਵਰ ਨੇ ਸਾਡੀ ਅੱਠ ਨੌਂ ਸਾਲ ਤੋਂ ਬਾਅਦ ਬਲੈਸਿੰਗ ਦਿੱਤੀ ਏ। ਤੇ ਪਰਮੇਸ਼ਵਰ ਦੇ ਨਾਲ ਅੜੇ ਜਾਂ ਖੜੇ ਰਹੀਏ ਤੇ ਪਰਮੇਸ਼ਵਰ ਸਭ ਕੁਝ ਕਰਦਾ ਹੈ। ਸਾਰੇ ਭੈਣ ਭਰਾਵਾਂ ਨੂੰ ਇਹ ਕਹਿਣਾ ਵੀ ਤੁਸੀਂ ਪਰਮੇਸ਼ਵਰ ਦੇ ਨੇੜੇ ਰਹੋ ਤੇ ਪਰਮੇਸ਼ਵਰ ਨੂੰ ਅੜੇ ਰਹੋ ਤੇ ਪਰਮੇਸ਼ਵਰ ਦੀ ਮਹਿਮਾ ਕਰਦੇ ਰਹੋ ਤੇ ਪਰਮੇਸ਼ਵਰ ਜ਼ਰੂਰ ਬਲੈਸ ਕਰਦਾ ਹੈ। ਸਾਡੇ ਵੇਖੋ ਤੁਸੀਂ, ਅੱਠ ਨੌਂ ਸਾਲ ਬਾਅਦ ਪਰਮੇਸ਼ਵਰ ਨੇ ਸਾਡੀ ਸੁਣੀ ਹੈ। ਤੇ ਸਾਨੂੰ ਵੀ ਬਹੁਤ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ ਸੀ। ਕਿਸੇ ਦਾ ਅਸੀਂ ਬੱਚਾ ਨਹੀਂ ਹਾਂ ਚੁੱਕ ਸਕਦੇ, ਕੋਈ ਸਾਨੂੰ ਬੱਚਾ ਫੜਾਉਂਦਾ ਨਹੀਂ ਸੀ, ਕਿਸੇ ਦਾ ਬੱਚਾ ਅਸੀਂ ਆਪ ਨਹੀਂ ਹਾਂ ਫੜ ਸਕਦੇ, ਵੀ ਸਾਨੂੰ ਕੋਈ ਸਾਨੂੰ ਬੰਦਾ ਕਹਿ ਨਾ ਦੇ ਵੀ ਇਹਨਾਂ ਕੋਲ ਹੈ ਨਹੀਂ, ਤੇ ਸਾਨੂੰ ਸ਼ਰਮ ਆਉਂਦੀ ਸੀ ਇਸ ਚੀਜ਼ ਦੀ। ਅਸੀਂ ਸ਼ਰਮਿੰਦਗੀ ਦਾ ਬਹੁਤ ਸਾਹਮਣਾ ਅੱਠ ਸਾਲ ਕੀਤਾ ਤੇ ਪਰਮੇਸ਼ਵਰ ਨੇ ਸਾਨੂੰ ਹੁਣ ਨੌਵੇਂ ਸਾਲ 'ਚ ਬਲੈਸ ਕੀਤਾ ਤੇ ਅਸੀਂ ਪਰਮੇਸ਼ਵਰ ਦਾ ਬਹੁਤ thank you ਕਰਨੇ ਆ। ਸਾਡੀ ਜ਼ਿੰਦਗੀ 'ਚ ਜਿਵੇਂ ਅਸੀਂ ਗੁਰਬਖਸ਼ ਭਾਜੀ ਨਾਲ ਜੁੜੇ ਹੋਏ ਸਾਂ ਦੋ ਤਿੰਨ ਸਾਲ ਤੋਂ, ਚਾਰ ਸਾਲ ਤੋਂ। ਮੈਂ ਦੋ ਹਜ਼ਾਰ ਇੱਕੀ ਤੋਂ ਭਾਜੀ ਗੁਰਬਖਸ਼ ਨਾਲ ਜੁੜਿਆ ਹੋਇਆ, ਮੈਂ ਵੀ ਉਹਨਾਂ ਤੋਂ ਪ੍ਰੇਅਰ ਕਰਦੇ ਹਾਂ। ਚਾਰ ਪੰਜ ਸਾਲ ਹੋ ਗਏ ਨੇ ਭਾਜੀ ਗੁਰਬਖਸ਼ ਨੂੰ ਰੈਗੂਲਰ ਸਾਡੇ ਲਈ ਪ੍ਰੇਅਰਾਂ ਕਰਦੇ ਨੇ ਤੇ ਬਹੁਤ ਧੰਨਵਾਦ ਹੈ ਭਾਜੀ ਦਾ। ਪਰਮੇਸ਼ਵਰ ਦਾ ਵੀ ਅਸੀਂ ਧੰਨਵਾਦ ਕਰਨੇ ਆ ਵੀ ਬਹੁਤ ਜ਼ਿਆਦਾ ਪਰਮੇਸ਼ਵਰ ਨੇ ਸਾਨੂੰ ਖੁਸ਼ੀ ਵਿਖਾਈ ਹੈ। ਹੋਰ ਵੀ ਭੈਣ ਭਰਾਵਾਂ ਨੂੰ ਪਰਮੇਸ਼ਵਰ ਜਿਵੇਂ ਸਾਨੂੰ ਬਲੈਸ ਕੀਤਾ, ਉਹਨਾਂ ਨੂੰ ਵੀ ਕਰੇ। ਤੇ ਸਾਰੇ ਗਰੁੱਪ ਵਾਲਿਆਂ ਨੂੰ, ਜੀਸਸ ਆਰਮੀ ਨੂੰ ਔਰ ਜਿੰਨੇ ਪਾਸਟਰ ਸਾਹਿਬਾਨ ਨੇ ਸਾਡੇ ਗੁਰਬਖਸ਼ ਬ੍ਰਦਰ ਔਰ ਆਸ਼ੀਸ਼ ਬ੍ਰਦਰ, ਜੋ ਸਿਸਟਰ ਸੋਨੀਆ ਨੇ ਔਰ ਬੂਟਾ ਮਸੀਹ ਪਾਕਿਸਤਾਨ ਤੋਂ ਨੇ ਪਾਸਟਰ ਜੀ, ਜਸ ਪਾਸਟਰ ਜੀ ਯੂਕੇ ਤੋਂ ਹੈ, ਜੋ ਸਾਡੇ ਲਈ ਪ੍ਰੇਅਰਾਂ ਬਹੁਤ ਜ਼ਿਆਦਾ ਕੀਤੀਆਂ ਨੇ। ਤਾਂ ਚਲੋ ਪਰਮੇਸ਼ਵਰ ਨੇ ਸਾਨੂੰ ਆਸ਼ੀਸ਼ ਦਿੱਤੀ ਹੈ ਤੇ ਬਹੁਤ ਬਹੁਤ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਨੇ ਆ।
ਇੱਕ ਬਹੁਤ
ਅਸੀਂ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ ਆਖਨੇ ਆ ਤੇ ਪਰਮੇਸ਼ਵਰ ਦਾ thank you ਕਰਨੇ ਆ।
ਧੰਨਵਾਦ।
ਸਾਰਿਆਂ ਨੂੰ ਜੈ ਮਸੀਹ ਦੀ।
ਜੈ ਮਸੀਹ।